ਸਾਰੇ ਸਾਡੇ ਸਤਿਕਾਰਯੋਗ ਦਰਸ਼ਕਾਂ ਦਾ ਅਸੀਂ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ ਆਪਣੇ ਚੈਨਲ ਤੇ ਔਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦੇ ਹਾਂ। ਆਪਾਂ ਇਸ ਵਕਤ ਸਤਲੁਜ ਦਰਿਆ ਦੇ ਵਿੱਚ ਖੜ੍ਹੇ ਹਾਂ ਔਰ ਇਹ ਸਾਰਾ ਜਿਹੜਾ ਇਹ ਸਤਲੁਜ ਦਰਿਆ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਕਿਸੇ ਸਮੇਂ ਬਹੁਤ ਸਾਰਾ ਜਿਹੜਾ ਪਾਣੀ ਹੈ ਉਹ ਇਕੱਠਾ ਹੋ ਗਿਆ ਸੀ। ਬਹੁਤ ਸਾਰਾ ਹੜ੍ਹ ਦਾ ਪਾਣੀ ਸੀ ਜਿਹੜਾ ਬਹੁਤ ਕੁਝ ਇਕੱਠਾ ਹੋਇਆ ਹੋਇਆ ਸੀ ਦਰਿਆ ਦੇ ਵਿੱਚ ਤੇ ਇੱਕ ਬੜਾ ਵੱਡਾ ਜਿਹੜਾ ਖਤਰਾ ਹੈ ਪੰਜਾਬ ਦੇ ਉੱਪਰ ਬਣ ਗਿਆ ਸੀ। ਤੇ ਉਹ ਖਤਰੇ ਦੇ ਕਾਰਨ ਜਿਹੜੇ ਆ ਪੰਜਾਬ ਦੇ ਕਈ ਦਿਨ ਜਿਹੜੇ ਸਾਹ ਸੁੱਤੇ ਰਹੇ ਆ ਕਿ ਕਿਤੇ ਇਹ ਜਿਹੜਾ ਦਰਿਆ ਦਾ ਪਾਣੀ ਹੈ ਇਹ ਲੋਕਾਂ ਵਾਸਤੇ ਬਹੁਤ ਵੱਡੀ ਭਿਆਨਕ ਮੁਸੀਬਤ ਨਾ ਬਣ ਜਾਵੇ। ਲੇਕਿਨ ਅੱਜ ਇਸ ਦਰਿਆ ਦੇ ਵਿੱਚ ਤੁਸੀਂ ਦੇਖ ਰਹੇ ਹੋ, ਆਪਾਂ ਸਾਰੇ ਕਿਤੇ ਦੇਖਾਂਗੇ, ਤੁਹਾਨੂੰ ਸਾਰੇ ਪਾਸੇ ਜਿਹੜਾ ਰੇਤਾ ਹੀ ਰੇਤਾ ਨਜ਼ਰ ਆਵੇਗਾ ਤੇ ਬਿਲਕੁਲ ਅੱਜ ਦਰਿਆ ਸੁੱਕਿਆ ਪਿਆ ਹੈ। ਔਰ ਆਪਾਂ ਕਹਿ ਸਕਦੇ ਹਾਂ ਕਿ ਇੱਕ ਸੂਏ ਜਿੰਨਾ ਪਾਣੀ ਵੀ ਅੱਜ ਦਰਿਆ ਦੇ ਵਿੱਚ ਹੈ ਨਹੀਂ। ਇੱਕ ਬਹੁਤ ਵੱਡਾ ਸਵਾਲ ਖੜ੍ਹਾ ਹੁੰਦਾ ਇਸ ਗੱਲ ਤੋਂ ਕਿ ਕਿਸੇ ਵਕਤ ਤਾਂ ਇਸ ਦਰਿਆ ਦੇ ਵਿੱਚ ਇੰਨਾ ਪਾਣੀ ਛੱਡ ਦਿੱਤਾ ਜਾਂਦਾ ਹੈ ਕਿ ਜਿਹੜਾ ਕਿ ਪਾਣੀ ਦਰਿਆ ਦੇ ਵਾਸਤੇ ਸਾਂਭਣਾ ਔਖਾ ਹੋ ਜਾਂਦਾ ਹੈ, ਤੇ ਕਿਸੇ ਵਕਤ ਇਸ ਦਰਿਆ ਦੇ ਵਿੱਚ ਪਾਣੀ ਇੰਨਾ ਵੀ ਨਹੀਂ ਹੁੰਦਾ ਕਿ ਇੱਕ ਸੂਏ ਜਿੰਨਾ ਪਾਣੀ ਆਪਾਂ ਕਹਿ ਲਈਏ ਕਿ ਇਸ ਦਰਿਆ ਦੇ ਵਿੱਚ ਹੁੰਦਾ ਨਹੀਂ। ਤੇ ਇਹ ਇੱਕ ਬੜਾ ਵੱਡਾ ਸਵਾਲ ਹੈ, ਬੜੀ ਵੱਡੀ ਇੱਕ ਦੁਵਿਧਾ ਪੈਦਾ ਹੋਈ ਹੋਈ ਹੈ ਅੱਜ ਪੰਜਾਬ ਦੇ ਲੋਕਾਂ ਦੇ ਵਿੱਚ ਕਿ ਜਿਹੜਾ ਹੜ੍ਹਾਂ ਦਾ ਪਾਣੀ ਹੈ ਇਹ ਉਸ ਵਕਤ ਹੀ ਕਿਉਂ ਇੰਨਾ ਜ਼ਿਆਦਾ ਛੱਡਿਆ ਜਾਂਦਾ ਹੈ। ਸੋ ਦੂਜੀ ਗੱਲ ਇੱਕ ਆਪਾਂ ਕਰਨੀ ਚਾਹੁੰਦੇ ਹਾਂ, ਸਰਕਾਰ ਦਾ ਇੱਕ ਢੋਂਗ ਸਰਕਾਰ ਵੱਲੋਂ ਕੀਤਾ ਜਾਂਦਾ ਕਿ ਖਜ਼ਾਨਾ ਖਾਲੀ ਹੈ।
ਪੰਜਾਬ ਦੀ ਡਿਵੈਲਪਮੈਂਟ ਦੇ ਬਾਰੇ ਚ ਗੱਲਬਾਤ ਕਰਦੇ ਸੀ। ਸਰਕਾਰ ਦੇ ਕੋਲ ਇੱਕ ਬਹੁਤ ਵੱਡਾ ਇੱਕ ਰੋਣਾ ਹੁੰਦਾ ਹੈ ਕਿ ਸਾਡੇ ਖਜ਼ਾਨੇ ਦੇ ਵਿੱਚ ਪੈਸਾ ਨਹੀਂ ਹੈ ਤੇ ਬਹੁਤ ਵੱਡਾ ਇੱਕ ਢੋਂਗ ਕੀਤਾ ਜਾਂਦਾ ਹੈ, ਜਿਹਦੇ ਨਾਲ ਜਿਹਨੂੰ ਕਿ ਇੱਕ ਵੱਡਾ ਕਾਰਨ ਦੱਸਿਆ ਜਾਂਦਾ ਕਿ ਜਿਹੜੀ ਪੰਜਾਬ ਦੇ ਵਿੱਚ ਅੱਜ ਸਿਸਟਮ ਨਹੀਂ ਸੁਧਰ ਪਾ ਰਿਹਾ, ਉਹਦਾ ਇੱਕ ਵੱਡਾ ਕਾਰਨ ਹੈ। ਸੋ ਅੱਜ ਤੁਹਾਨੂੰ ਆਪਾਂ ਦਿਖਾਉਣਾ ਚਾਹੁੰਦੇ ਆ, ਆਹ ਦਰਿਆ ਦੇ ਵਿੱਚ ਇੰਨੀ ਜ਼ਿਆਦਾ ਲੱਕੜ ਜਿਹੜੀ ਆ ਅੱਜ ਦੀ ਤਰੀਕ ਦੇ ਵਿੱਚ ਵੀ ਮੌਜੂਦ ਹੈ। ਜਿਵੇਂ ਕਿ ਇਹ ਦੇਖੋ ਤੁਸੀਂ, ਇਹ ਸਾਹਮਣੇ ਲੱਕੜ ਪਈ ਹੈ, ਇਹ ਪਈ ਹੈ, ਸਾਹਮਣੇ ਤੁਸੀਂ ਬਹੁਤ ਸਾਰੀਆਂ ਥਾਵਾਂ ਤੇ ਲੱਕੜ ਪਈ ਹੋਈ ਦੇਖੋਗੇ ਕਿ ਇੰਨੀ ਲੱਕੜ ਇੱਥੇ ਦਰਿਆ ਦੇ ਵਿੱਚ ਮੌਜੂਦ ਹੈ ਕਿ ਇਹ ਲੱਕੜ ਨੂੰ ਅਗਰ ਸਰਕਾਰ ਇਹਦੀ ਬੋਲੀ ਵੀ ਕਰਾਵੇ, ਜਿੰਨੀ ਲੱਕੜ ਇਸ ਵਕਤ ਦਰਿਆ ਦੇ ਵਿੱਚ ਪਈ ਹੈ, ਤੇ ਇਹ ਲੱਕੜ ਦੇ ਨਾਲ ਹੀ ਮੈਂ ਮੰਨਦਾ, ਮੇਰਾ ਮੰਨਣਾ ਹੈ ਕਿ ਜਿਹੜੀ ਦਰਿਆ ਦੀ ਬਹੁਤ ਵਧੀਆ ਇੱਕ ਮੇਨਟੇਨੈਂਸ ਕੀਤੀ ਜਾ ਸਕਦੀ ਹੈ। ਲੱਖਾਂ ਦੇ ਵਿੱਚ ਜਿਹੜੀ ਇਸ ਵਕਤ ਲੱਕੜ ਹੈ, ਉਹ ਜਾਣੀ ਕਿ ਸਰਕਾਰ ਵੇਚ ਸਕਦੀ ਹੈ। ਇਹ ਦੇਖੋ, ਜਿਵੇਂ ਇਹ ਲੱਕੜ ਪਈ ਹੈ। ਬਾਕੀ ਇੱਕ ਵੱਡੀ ਗੱਲ ਆਪਾਂ ਕਰਨੀ ਚਾਹੁੰਦੇ ਹਾਂ ਗੰਦੇ ਪਾਣੀ ਦੀ। ਇਹ ਗੰਦਾ ਪਾਣੀ ਹੈ ਜਿਹੜਾ ਦਰਿਆ ਦੇ ਵਿੱਚ ਇਸ ਵਕਤ ਚੱਲ ਰਿਹਾ ਹੈ ਤੇ ਇਹ ਗੰਦਾ ਪਾਣੀ ਦਰਿਆ ਦੇ ਵਿੱਚ ਕਿਵੇਂ ਪਾਇਆ ਜਾ ਸਕਦਾ ਹੈ, ਇਹ ਵੀ ਇੱਕ ਬੜਾ ਵੱਡਾ ਸਵਾਲ ਹੈ। ਆਪਾਂ ਸਰਕਾਰ ਹੈ ਜਿਹੜੀ ਬੜਾ ਪੋਲਿਊਸ਼ਨ ਦਾ ਰੌਲਾ ਪਾਉਂਦੀ ਹੈ ਤੇ ਲੇਕਿਨ ਜਿਹੜਾ ਇਹ ਪਾਣੀ ਹੈ, ਗੰਦਾ ਪਾਣੀ ਸ਼ਰੇਆਮ ਹੀ ਅੱਜ ਦਰਿਆ ਦੇ ਵਿੱਚ ਪੈ ਰਿਹਾ ਹੈ, ਇਹ ਪਾਣੀ ਨੂੰ ਕੌਣ ਰੋਕੂਗਾ? ਕੀ ਸਰਕਾਰ ਦੀ ਕੋਈ ਰਿਸਪੌਂਸਿਬਿਲਟੀ ਨਹੀਂ ਬਣਦੀ ਇਹਦੇ ਪ੍ਰਤੀ? ਤੇ ਇਹ ਵੀ ਇੱਕ ਬੜਾ ਵੱਡਾ ਸਵਾਲ ਹੈ। ਸਰਕਾਰਾਂ ਅਕਸਰ ਬਹੁਤ ਦੁਹਾਈਆਂ ਦਿੰਦੀਆਂ ਨੇ ਕਿ ਅਸੀਂ ਆਪਣਾ ਕੰਮ, ਅਸੀਂ ਫਰਜ਼ ਆਪਣਾ ਸਹੀ ਅਦਾ ਕੀਤਾ ਜਾ ਰਿਹਾ ਸਾਡੇ ਵੱਲੋਂ। ਸੋ ਇਹ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਗੰਦਾ ਪਾਣੀ, ਦੇਖੋ ਕਿੰਨੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਇਹ ਦਰਿਆ ਦੇ ਵਿੱਚ ਪੈ ਰਿਹਾ ਹੈ ਤੇ ਇਹਨੂੰ ਕੋਈ ਨਹੀਂ ਰੋਕ ਰਿਹਾ। ਇਹ ਸਾਹਮਣੇ ਤੁਸੀਂ ਲੱਕੜਾਂ ਪਈਆਂ ਦੇਖ ਸਕਦੇ ਹੋ, ਇਹ ਲੱਕੜਾਂ ਪਈਆਂ ਨੇ, ਲੋਕ ਇੱਥੋਂ ਲਿਜਾ ਰਹੇ ਨੇ, ਚੋਰੀ ਕਰ ਰਹੇ ਨੇ। ਤੇ ਆਓ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸਾਰੀ ਲੱਕੜ ਹੈ ਜਿਹੜੀ ਉਹ ਇਸ ਵਕਤ ਇਹਦੇ ਵਿੱਚ ਜਮ੍ਹਾਂ ਹੈ ਦਰਿਆ ਦੇ ਵਿੱਚ। ਉਹ ਸਾਹਮਣੇ ਆਪਾਂ ਬ੍ਰਿਜ ਦੇਖ ਰਹੇ ਹਾਂ ਜਿਹਦੇ ਉੱਤੋਂ ਗੱਡੀਆਂ ਕ੍ਰਾਸ ਹੋ ਰਹੀਆਂ ਨੇ, ਉਹਦੀ ਬ੍ਰਿਜ ਦੇ ਨੀਚੇ ਵੀ ਜਾਣੀ ਇੰਨੀ ਕੁ ਲੱਕੜ ਪਈ ਹੈ ਤੇ ਜਿਹੜੀ ਕਿ ਲੱਕੜ ਅਗਰ ਸਰਕਾਰ ਬੋਲੀ ਕਰ ਰਾਹੀਂ ਵੀ ਇਹਨੂੰ ਸੇਲ ਕਰਦੀ ਹੈ ਤੇ ਇਹ ਜਿਹੜੀ ਲੱਕੜ ਹੈ ਇਹ ਆਰਾਮ ਨਾਲ ਲੱਖਾਂ ਦੇ ਵਿੱਚ ਜਿਹੜੀ ਇਹਦੀ ਕੀਮਤ ਸਰਕਾਰ ਨੂੰ ਮਿਲ ਸਕਦੀ ਹੈ। ਲੇਕਿਨ ਬੜੇ ਅਫਸੋਸ ਦੀ ਗੱਲ ਹੈ, ਸਾਡੇ ਇੱਥੇ ਸਮਾਜ ਦੇ ਵਿੱਚ ਸਰਕਾਰਾਂ ਨੂੰ ਸਿਰਫ ਇੱਕ ਰੋਣਾ ਰੋਣਾ ਆਉਂਦਾ ਹੈ ਤੇ ਹੋਰ ਕੁਝ ਨਹੀਂ ਕਰਨਾ ਆਉਂਦਾ। ਤੇ ਬਾਕੀ ਆਪਾਂ ਗੱਲ ਕਰਦੇ ਹਾਂ ਰੇਤੇ ਦੀ। ਹੁਣ ਇਸ ਵਕਤ ਆਪਾਂ ਦੇਖ ਸਕਦੇ ਹਾਂ ਰੇਤਾ ਵੀ ਦਰਿਆ ਦੇ ਵਿੱਚ ਪੂਰਾ ਫੁੱਲ ਹੈ, ਭਰਿਆ ਪਿਆ, ਰੇਤੇ ਦੇ ਨਾਲ ਦਰਿਆ ਭਰਿਆ ਪਿਆ। ਹੁਣ ਸਰਕਾਰ ਬਿਲਕੁਲ ਨਹੀਂ ਇਸ ਗੱਲ ਵੱਲ ਧਿਆਨ ਦਊਗੀ ਕਿ ਅਸੀਂ ਦਰਿਆ ਸੁੱਕਾ ਹੋਇਆ ਹੈ ਤੇ ਇਹਦੇ ਵੱਲ ਅਸੀਂ ਧਿਆਨ ਦਈਏ, ਗੌਰ ਕਰੀਏ ਤੇ ਇਹ ਜਿਹੜਾ ਰੇਤਾ ਏ ਇਹਨੂੰ ਇਸ ਹਿਸਾਬ ਨਾਲ ਸੈੱਟ ਕੀਤਾ ਜਾਵੇ ਜਾਂ ਵਿੱਚੋਂ ਕੱਢਿਆ ਜਾਵੇ ਤੇ ਇਹਦੇ ਨਾਲ ਮੁਨਾਫਾ ਲਿਆ ਜਾਵੇ, ਜਿਹਦੇ ਨਾਲ ਕਿ ਜਿੱਥੇ ਸਰਕਾਰ ਦੀ ਆਮਦਨ ਵਧੂਗੀ, ਉੱਥੇ ਜਿਹੜੀ ਦਰਿਆ ਦੀ ਜਿਹੜੀ ਮੇਨਟੇਨੈਂਸ ਹੈ ਉਹ ਵੀ ਜਿਹੜੀ ਹੈ ਸਹੀ ਰੂਪ ਦੇ ਵਿੱਚ ਜਿਹੜੀ ਕੀਤੀ ਜਾ ਸਕਦੀ ਹੈ। ਤੇ ਉਸ ਤੋਂ ਇਲਾਵਾ ਜਦੋਂ ਰੇਤਾ ਮਾਰਕੀਟ ਦੇ ਵਿੱਚ ਜਾਵੇਗਾ ਤਾਂ ਇਹ ਰੇਤੇ ਦੇ ਨਾਲ ਜਿਹੜਾ ਡਿਵੈਲਪਮੈਂਟ ਦੇ ਵਿੱਚ ਵੀ ਇੱਕ ਵੱਡਾ ਜਿਹੜਾ ਹੁਲਾਰਾ ਏ ਉਹ ਦੇਖਣ ਦੇ ਵਿੱਚ ਆਵੇਗਾ। ਸੋ ਅੱਜ ਆਪਾਂ ਤਿੰਨ ਪੁਆਇੰਟ ਨੇ ਜਿਹੜੇ ਸਰਕਾਰ ਦੇ ਸਾਹਮਣੇ ਰੱਖ ਰਹੇ ਹਾਂ। ਸਭ ਤੋਂ ਵੱਡਾ ਪੁਆਇੰਟ ਇਹ ਹੈ ਕਿ ਇਸ ਦਰਿਆ ਦੇ ਵਿੱਚ ਹਜੇ ਕੁਝ ਸਮਾਂ ਪਹਿਲਾਂ ਹੀ ਜਿਹੜੇ ਇੰਨਾ ਜ਼ਿਆਦਾ ਹੜ੍ਹ ਆਇਆ ਸੀ ਤੇ ਉਹ ਹੜ੍ਹ ਦੇ ਕਾਰਨ ਇੱਥੇ ਬਹੁਤ ਸਾਰਾ ਜਿਹੜਾ ਲੱਕੜਾਂ ਜਿਹੜੀਆਂ ਨੇ ਵਿੱਚ ਬਹੁਤ ਸਾਰਾ ਇਦਾਂ ਦਾ ਲੋਕਾਂ ਦਾ ਜੋ ਫਸਲ ਸੀ ਲੋਕਾਂ ਦੀ, ਆਪਾਂ ਕਹਿ ਸਕਦੇ ਹਾਂ ਪਾਪੂਲਰ ਵਗੈਰਾ ਦੀ, ਉਹ ਬਹੁਤ ਸਾਰੀ ਅੱਜ ਵੀ ਜਿਹੜੀ ਲੱਕੜ ਹੈ ਦਰਿਆ ਦੇ ਵਿੱਚ ਮੌਜੂਦ ਹੈ ਔਰ ਉਹ ਦਿਨ ਦਿਹਾੜੇ ਚੋਰੀ ਹੋ ਰਹੀ ਹੈ। ਲੋਕ ਇੱਥੋਂ ਚੱਕ ਚੱਕ ਕੇ ਲਿਜਾ ਰਹੇ ਨੇ ਤੇ ਉਹ ਤੁਸੀਂ ਆ ਸਾਹਮਣੇ ਦੇਖ ਸਕਦੇ ਹੋ, ਇਹ ਲੱਕੜ ਸਾਰੀ ਦਿਨ ਹੌਲੀ ਹੌਲੀ ਚੋਰੀ ਹੋ ਰਹੀ ਹੈ ਤੇ ਉਹ ਲੱਕੜ ਪਈ ਹੈ। ਦੂਸਰੇ ਨੰਬਰ ਤੇ ਸਵਾਲ ਆਪਾਂ ਇਹ ਚੱਕ ਰਹੇ ਹਾਂ ਕਿ ਜਿਹੜਾ ਇਹ ਗੰਦਾ ਪਾਣੀ ਹੈ, ਇੰਨਾ ਜ਼ਿਆਦਾ ਪੋਲਿਊਟਡ ਪਾਣੀ ਹੈ ਜਿਹੜਾ ਇਹਦੇ ਵਿੱਚ ਦਰਿਆ 'ਚ ਪੈ ਰਿਹਾ ਹੈ, ਤੇ ਇਹ ਦਰਿਆ ਦੇ ਵਿੱਚ ਪੋਲਿਊਟਡ ਪਾਣੀ ਨੂੰ ਪੈਣ ਤੋਂ ਕਿਉਂ ਨਹੀਂ ਰੋਕਿਆ ਜਾ ਰਿਹਾ? ਇਹ ਵੀ ਇੱਕ ਜਿਹੜਾ ਇਹ ਵੱਡਾ ਸਵਾਲ ਹੈ। ਸਾਹਮਣੇ ਪੁਲਿਸ ਦੀ ਚੌਂਕੀ ਵੀ ਬੈਠੀ ਹੈ, ਮੌਜੂਦ ਹੈ ਪੁਲਿਸ ਦੀ ਚੌਂਕੀ, ਤੇ ਉਹਨਾਂ ਤੋਂ ਵੀ ਇਸ ਦੇ ਬਾਰੇ ਜਾਣਕਾਰੀ ਲੈਣੀ ਚਾਹੀਦੀ ਹੈ ਕਿ ਇਹ ਕਿੰਨੇ ਸਮੇਂ ਤੋਂ ਪਾਣੀ ਗੰਦਾ ਜਿਹੜਾ ਦਰਿਆ ਦੇ ਵਿੱਚ ਪੈ ਰਿਹਾ ਹੈ, ਲੱਕੜ ਹੈ ਜਿਹੜੀ ਕਿੰਨੇ ਸਮੇਂ ਤੋਂ ਚੋਰੀ ਹੋ ਰਹੀ ਹੈ। ਤੇ ਬਾਕੀ ਦਰਿਆ ਦੇ ਵਿੱਚ ਤੁਸੀਂ ਰੇਤੇ ਦਾ ਹਾਲ ਦੇਖ ਹੀ ਰਹੇ ਹੋ ਕਿ ਰੇਤਾ ਕਿੰਨੇ ਵੱਡੇ ਪੱਧਰ ਦੇ ਉੱਪਰ ਜਿਹੜੀ ਰੇਤੇ ਨੇ ਜਗ੍ਹਾ ਕਵਰ ਕੀਤੀ ਹੋਈ ਹੈ ਤੇ ਜਿਹੜਾ ਪਾਣੀ ਹੈ, ਪਾਣੀ ਵਾਸਤੇ ਦਰਿਆ ਦੇ ਵਿੱਚ ਸਪੇਸ ਬਹੁਤ ਘੱਟ ਹੈ ਤੇ ਇਹਦੇ ਉੱਪਰ ਵੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਵਰਨਾ ਉਹ ਦਿਨ ਦੂਰ ਨਹੀਂ ਹੈ ਕਿ ਜਿਵੇਂ ਕਿ ਹਰੇਕ ਸਾਲ ਸਾਡਾ ਪੰਜਾਬ ਜਿਹੜਾ ਏ ਦਰਿਆ ਦੀ ਮਾਰ ਜਿਹੜੀ ਹੈ ਝੱਲਦਾ ਹੈ। ਦਰਿਆ ਦੇ ਵਿੱਚ ਹੜ੍ਹ ਬਹੁਤ ਜ਼ਿਆਦਾ ਆਉਣ ਕਾਰਨ, ਪਾਣੀ ਬਹੁਤ ਜ਼ਿਆਦਾ ਆਉਣ ਕਾਰਨ ਲੋਕਾਂ ਵਾਸਤੇ ਬੜੀਆਂ ਵੱਡੀਆਂ ਜਿਹੜੀਆਂ ਮੁਸੀਬਤਾਂ ਬਣਦੀਆਂ ਨੇ, ਬੰਨ੍ਹ ਟੁੱਟਦੇ ਨੇ, ਕਿਉਂਕਿ ਬੰਨ੍ਹ ਤਾਂ ਆਪਣੇ ਆਪ ਹੀ ਟੁੱਟਣੇ ਨੇ ਜਦੋਂ ਦਰਿਆ ਦੇ ਵਿੱਚ ਰੇਤਾ ਹੀ ਰੇਤਾ ਭਰਿਆ ਪਿਆ ਸਾਰੇ ਕਿਤੇ, ਪਾਣੀ ਨੂੰ ਸਪੇਸ ਨਹੀਂ ਮਿਲਣੀ ਤਾਂ ਪਾਣੀ ਆਟੋਮੈਟਿਕ ਰੇਤ ਦਰਿਆ ਤੋਂ ਬਾਹਰ ਜਾਏਗਾ। ਸੋ ਇਹ ਅਸੀਂ ਇੱਕ ਬੜਾ ਵੱਡਾ ਅੱਜ ਜਿਹੜਾ ਸਵਾਲ ਹੈ ਸਰਕਾਰ ਦੇ ਮੂਹਰੇ ਰੱਖ ਰਹੇ ਹਾਂ ਕਿ ਲੱਕੜ ਹੈ ਜਿਹੜੀ ਉਹ ਦਿਨ ਦਿਹਾੜੇ ਜਿਹੜੀ ਹੈ ਚੋਰੀ ਹੋ ਰਹੀ ਹੈ। ਬਹੁਤ ਸਾਰੀ ਲੱਕੜ ਅੱਜ ਵੀ ਪਈ ਹੈ ਜਿਹੜੀ ਕਿ ਸਰਕਾਰ ਇਹਦੀ ਬੋਲੀ ਕਰਾ ਸਕਦੀ ਹੈ, ਇਹਦੇ ਨਾਲ ਮੁਨਾਫਾ ਲੈ ਸਕਦੀ ਹੈ, ਨਾਲੇ ਜਿਹੜੀ ਦਿਨ ਦਿਹਾੜੇ ਚੋਰੀ ਹੋ ਰਹੀ ਹੈ ਉਹ ਵੀ ਰੁਕ ਸਕਦੀ ਹੈ। ਤੇ ਉਸ ਤੋਂ ਇਲਾਵਾ ਜਿਹੜਾ ਰੇਤਾ ਏ, ਇਹ ਰੇਤਾ ਨੂੰ ਵੀ ਬੋਲੀ ਦੇ ਆਧਾਰ ਦੇ ਉੱਪਰ ਸੇਲ ਕੀਤਾ ਜਾ ਸਕਦਾ ਹੈ। ਸਰਕਾਰ ਦਾ ਜਿੱਥੇ ਖਜ਼ਾਨੇ ਦੇ ਵਿੱਚ ਜਿੱਥੇ ਮਾਇਆ ਆਏਗੀ, ਉੱਥੇ ਹੀ ਆਪਾਂ ਕਹਿ ਸਕਦੇ ਹਾਂ ਕਿ ਇੱਕ ਡਿਵੈਲਪਮੈਂਟ ਦੇ ਵਿੱਚ ਵੀ ਉਸ ਪੈਸੇ ਨੂੰ ਯੂਜ਼ ਕੀਤਾ ਜਾ ਸਕਦਾ ਹੈ। ਤੇ ਪੋਲਿਊਸ਼ਨ ਜਿਹੜਾ ਅੱਜ ਸਾਡੇ ਸਮਾਜ ਦਾ ਬੜਾ ਵੱਡਾ ਮੁੱਦਾ ਬਣ ਚੁੱਕਿਆ ਹੈ। ਇਹ ਵੀ ਲੱਕੜ ਦੇਖ ਰਹੇ ਹੋ ਤੁਸੀਂ ਤੇ ਬਹੁਤ ਸਾਰੀ ਲੱਕੜ ਹੈ ਜਿਹੜੀ ਇਸ ਵਕਤ ਦਰਿਆ ਦੇ ਵਿੱਚ ਮੌਜੂਦ ਹੈ। ਤੇ ਇਸ ਲੱਕੜ ਨੂੰ ਅਗਰ ਆਪਾਂ ਕਹਿ ਦਈਏ ਕਿ ਸਮੇਂ ਸਿਰ ਸਰਕਾਰ ਵੱਲੋਂ ਬੋਲੀ ਕਰਵਾਈ ਜਾਵੇ ਤੇ ਬੋਲੀ ਕਰਵਾ ਕੇ ਇਸ ਲੱਕੜ ਨੂੰ ਜਿਹੜਾ ਕਿ ਯੂਜ਼ ਦੇ ਵਿੱਚ ਲਿਆਂਦਾ ਜਾਵੇ ਤਾਂ ਲੱਖਾਂ ਦੇ ਵਿੱਚ ਜਿਹੜੀ ਹੈ ਇਹਦੀ ਬੋਲੀ ਹੋ ਸਕਦੀ ਹੈ ਲੱਕੜ ਦੀ। ਇਸ ਤੋਂ ਇਲਾਵਾ ਜਿਹੜਾ ਰੇਤਾ ਏ, ਅੱਜ ਰੇਤੇ ਦਾ ਵੀ ਜਿਹੜਾ ਸਿਸਟਮ ਹੈ ਦਰਿਆ ਦੇ ਵਿੱਚ ਬਿਲਕੁਲ ਅਪਸੈਟ ਹੋਇਆ ਪਿਆ ਹੈ। ਤੇ ਸਾਡੇ ਜਿਹੜੇ ਅਫਸਰ ਸਾਹਿਬਾਨ ਨੇ, ਜਿਨ੍ਹਾਂ ਦਾ ਕੰਮ ਸਿਰਫ ਸਰਕਾਰ ਦੀ ਹਾਂ ਦੇ ਵਿੱਚ ਹਾਂ ਮਿਲਾਉਣਾ ਹੈ, ਉਹਨਾਂ ਨੂੰ ਵੀ ਅਸੀਂ ਇੱਕ ਰਿਕੁਐਸਟ ਕਰਨੀ ਚਾਹੁੰਦੇ ਹਾਂ ਕਿ ਤੁਸੀਂ ਵੀ ਆਪਣਾ ਪਲੀਜ਼ ਜਿਹੜੀ ਰਿਸਪੌਂਸਿਬਿਲਟੀ ਹੈ, ਤੁਸੀਂ ਉਹਨੂੰ ਸਮਝੋ। ਠੀਕ ਹੈ, ਸਰਕਾਰ ਦੇ ਤੁਸੀਂ ਅਗੇਂਸਟ ਨਹੀਂ ਜਾ ਸਕਦੇ, ਲੇਕਿਨ ਜੋ ਤੁਹਾਨੂੰ ਲੱਗਦਾ ਵੀ ਆਹ ਜਿਹੜਾ ਸੁਝਾਅ ਸਾਨੂੰ ਸਰਕਾਰ ਨੂੰ ਦੇਣਾ ਚਾਹੀਦਾ, ਉਹਨੂੰ ਦਿਓ। ਇਹ ਕਦੇ ਨਾ ਸੋਚੋ ਕਿ ਸਾਡੀ ਨੌਕਰੀ ਦੇ ਉੱਪਰ ਕੋਈ ਗੱਲ ਆ ਜਾਏਗੀ ਜਾਂ ਸਾਡਾ ਕੋਈ ਲਾਸ ਕਿਸੇ ਪ੍ਰਕਾਰ ਹੋ ਸਕਦਾ। ਦੇਖੋ, ਜਿਹੜਾ ਕੁਦਰਤ ਹੈ ਜਿਹੜੀ, ਇਹ ਕੁਦਰਤ ਤੋਂ ਅੱਗੇ ਆਪਾਂ ਨੂੰ ਕੁਝ ਨਹੀਂ ਹੈਗਾ, ਕੋਈ ਸਰਕਾਰ ਨਹੀਂ ਹੈ, ਕੋਈ ਕੁਝ ਨਹੀਂ ਹੈਗਾ। ਕੁਦਰਤ ਸਭ ਤੋਂ ਵੱਡੀ ਇੱਕ ਆਪਣੇ ਵਾਸਤੇ ਆਪਣੇ ਸਮਾਜ ਦੇ ਵਿੱਚ ਪਾਵਰ ਹੁੰਦੀ ਹੈ। ਸੋ ਆਪਾਂ ਕੁਦਰਤ ਨੂੰ ਅੱਜ ਉਜੜਨ ਤੋਂ ਬਚਾ ਲਈਏ। ਤੇ ਅੱਜ ਜਿਹੜੀ ਬਹੁਤ ਸਾਰੀ ਲੱਕੜ ਹੈ, ਜਿਵੇਂ ਕਿ ਇਹ ਵੀ ਤੁਸੀਂ ਦੇਖ ਰਹੇ ਹੋ ਲੱਕੜ ਪਈ ਹੈ, ਉਹ ਸਾਹਮਣੇ ਲੱਕੜ ਪਈ ਹੈ, ਪੁਲ ਦੇ ਨੀਚੇ ਬਹੁਤ ਸਾਰੀ ਲੱਕੜ ਫਸੀ ਹੋਈ ਹੈ। ਤੇ ਜਿੱਧਰ ਵੀ ਆਪਾਂ ਦੇਖਦੇ ਹਾਂ, ਆਪਾਂ ਨੂੰ ਲੱਕੜ ਨਜ਼ਰ ਆਏਗੀ ਜਾਂ ਆਪਾਂ ਨੂੰ ਰੇਤਾ ਨਜ਼ਰ ਆਵੇਗਾ। ਤੇ ਇਹ ਸਾਹਮਣੇ ਰੇਲਵੇ ਦਾ ਬ੍ਰਿਜ ਹੈ, ਰੇਲਵੇ ਦੇ ਬ੍ਰਿਜ ਦੇ ਨੀਚੇ ਵੀ ਬਹੁਤ ਸਾਰੀ ਲੱਕੜ ਹੈ ਜਿਹੜੀ ਅੱਜ ਵੀ ਫਸੀ ਹੋਈ ਹੈ, ਜਦ ਕਿ ਬਹੁਤ ਸਾਰੀ ਲੱਕੜ ਹਲੇ ਇੱਥੋਂ ਜਿਹੜੇ ਕੋਈ ਲੋਕ ਇੱਥੋਂ ਉਹ ਆਪਣਾ ਕੱਢ ਕੱਢ ਕੇ ਲਿਜਾ ਰਹੇ ਨੇ। ਤੇ ਇਹ ਦੇਖੋ, ਜਿਵੇਂ ਕਿ ਹੁਣ ਇਹ ਦਰਖਤ ਨੇ, ਇਹ ਹੁਣ ਸਿਰਫ ਮੋਛੇ ਰਹਿ ਗਏ, ਬਾਕੀ ਦੀ ਜਿਹੜੀ ਲੱਕੜ ਹੈ ਉਹ ਇੱਥੋਂ ਵੱਢ ਕੇ ਲਿਜਾਈ ਜਾ ਚੁੱਕੀ ਹੈ। ਇਹ ਦੇਖੋ, ਸਾਹਮਣੇ ਕਟਰ ਲੱਗਿਆ ਹੋਇਆ ਹੈ ਤੇ ਇਹਦੇ ਉੱਪਰੋਂ ਜਾਣੀ ਜਿਹੜੀ ਮੋਛੇ ਮੋਛੇ ਇਕੱਲੇ ਛੱਡ ਤੇ, ਤੇ ਬਾਕੀ ਜਿਹੜੀ ਉੱਪਰੋਂ ਲੱਕੜ ਆ ਚੋਰੀ ਹੋ ਚੁੱਕੀ ਹੈ। ਇਹ ਬੜੀ ਮਹਿੰਗੀ ਲੱਕੜ ਹੈ, ਪਾਪੂਲਰ ਦੀ ਲੱਕੜ ਹੈ ਔਰ ਜੜ੍ਹਾਂ ਸਮੇਤ ਜਿਹੜੀ ਮਗਰੋਂ ਰੁੜ੍ਹ ਕੇ ਆਈ ਹੋਈ ਹੈ, ਕਿਉਂਕਿ ਬਹੁਤ ਸਾਰੇ ਜ਼ਿਮੀਂਦਾਰ ਨੇ ਉਹ ਖੇਤੀ ਕਰਦੇ ਨੇ ਦਰਿਆ ਦੇ ਵਿੱਚ, ਇਹਦੀ ਪਾਪੂਲਰ ਦੀ ਖੇਤੀ ਕਰਦੇ ਨੇ, ਹੋਰ ਵੀ ਕਈ ਤਰ੍ਹਾਂ ਦੀ ਜਿਹੜੀ ਖੇਤੀ ਹੈ ਇਹਦੇ ਵਿੱਚ ਦਰਖਤਾਂ ਦੀ ਹੁੰਦੀ ਹੈ। ਸੋ ਅਸੀਂ ਆਪਣੇ ਸਮਾਜ ਨੂੰ ਇੱਕ ਰਿਕੁਐਸਟ ਕਰਨੀ ਚਾਹੁੰਦੇ ਹਾਂ ਕਿ ਆਪਾਂ ਨੂੰ ਵੀ ਅੱਜ ਲੋੜ ਹੈ ਕਿ ਆਪਾਂ ਆਪਣਾ ਜੋ ਆਪਣੇ ਹੱਕ ਨੇ ਉਹਨਾਂ ਨੂੰ ਪਛਾਣੀਏ। ਇੱਕ ਛੋਟੇ ਛੋਟੇ ਜਿਹੇ ਜਿਹੜੇ ਮਨੋਰਥ ਸਾਡੇ ਹੁੰਦੇ ਨੇ, ਉਹਨਾਂ ਪਿੱਛੇ ਲੱਗ ਕੇ ਆਪਾਂ ਲੀਡਰਾਂ ਦੇ ਨਾਲ ਜਿਹੜੀ ਹੈ ਬਹੁਤ ਹੀ ਜ਼ਿਆਦਾ ਇੱਕ ਆਪਾਂ ਕਹਿ ਸਕਦੇ ਹਾਂ, ਆਪਾਂ ਆਪਣੇ ਹੱਕਾਂ ਦੀ ਗੱਲ ਹੀ ਨਹੀਂ ਕਰਦੇ। ਆਪਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਜਿਹੜੇ ਸਾਡੇ ਨੇਤਾ ਨੇ ਉਹ ਨਾਰਾਜ਼ ਨਾ ਹੋ ਜਾਣ ਤੇ ਸਾਡਾ ਉਹਦੇ ਕਾਰਨ ਕੋਈ ਕਿਸੇ ਪ੍ਰਕਾਰ ਲਾਸ ਨਾ ਹੋ ਜਾਵੇ। ਤੇ ਸੋ ਅਸੀਂ ਉਹਨਾਂ ਲੋਕਾਂ ਨੂੰ ਵੀ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਲੀਡਰ ਤੁਹਾਨੂੰ ਕੀ ਦੇ ਦੇਣਗੇ, ਵੱਧ ਤੋਂ ਵੱਧ ਕੀ ਦੇ ਦੇਣਗੇ, ਇਹਨਾਂ ਨੇ ਕੁਝ ਨਹੀਂ ਤੁਹਾਨੂੰ ਦੇਣਾ। ਦੇਖੋ, ਜੇ ਅੱਜ ਸਮਾਜ ਦਾ ਇੰਨਾ ਜ਼ਿਆਦਾ ਨੁਕਸਾਨ ਹੋਇਆ, ਲੋਕਾਂ ਦੇ ਘਰਾਂ 'ਚ 15-15 ਫੁੱਟ ਜਿਹੜਾ ਪਾਣੀ ਹੈ ਉਹ ਜਮ੍ਹਾਂ ਹੋ ਗਿਆ। ਜਿਹੜਾ ਦਰਿਆ ਦੇ ਹੜ੍ਹ ਦਾ ਪਾਣੀ ਸੀ, ਚਾਹੇ ਉਹ ਰਾਵੀ ਹੈ, ਚਾਹੇ ਉਹ ਸਤਲੁਜ ਹੈ ਤੇ ਚਾਹੇ ਘੱਗਰ ਨਦੀ ਦਾ ਪਾਣੀ ਹੈ, ਤੇ ਕਿੰਨਾ ਜ਼ਿਆਦਾ ਜਿਹੜਾ ਨੁਕਸਾਨ ਹੈ ਉਹ ਆਪਣੇ ਸਮਾਜ ਦਾ ਹੋਇਆ ਤੇ ਲੀਡਰਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਸੋ ਇਹਨਾਂ ਲੀਡਰਾਂ ਦਾ ਆਪਾਂ ਖਹਿੜਾ ਛੱਡ ਕੇ ਆਪਾਂ ਆਪਣੇ ਹੱਕਾਂ ਦੀ ਗੱਲ ਕਰੀਏ, ਵਰਨਾ ਉਹ ਦਿਨ ਦੂਰ ਨਹੀਂ ਹੈ। ਇਹ ਦੇਖੋ, ਜਿਹੜੀ ਡਿਵੈਲਪਮੈਂਟ ਜਿਹੜੀ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ ਡਿਵੈਲਪਮੈਂਟ ਹੋਈ ਆ, ਉਹਨਾਂ ਦੇ ਵਿੱਚ ਸਭ ਤੋਂ ਵੱਡੀ ਗੱਲ ਅੰਗਰੇਜ਼ਾਂ ਦੇ ਵਿੱਚ ਕੀ ਸੀ? ਉਹਨਾਂ ਦੇ ਵਿੱਚ ਇਮਾਨਦਾਰੀ ਸੀ। ਅੰਗਰੇਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਇੱਕ ਵੱਡੀ ਗੱਲ ਇਹ ਸੀ, ਉਹਨਾਂ ਦੇ ਵਿੱਚ ਇਮਾਨਦਾਰੀ ਸੀ ਤੇ ਉਹ ਇਮਾਨਦਾਰੀ ਨਾਲ ਆਪਣਾ ਜਿਹੜਾ ਫਰਜ਼ ਹੈ ਉਹ ਅਦਾ ਕਰਦੇ ਸੀ। ਤੇ ਉਹਨਾਂ ਦੇ ਬਣਾਏ ਹੋਏ ਜਿਹੜੇ ਪੁਲ ਨੇ, ਵੱਡੇ ਵੱਡੇ ਪੁਲ ਜਿਹੜੇ ਉਹਨਾਂ ਨੇ ਬਣਾਏ ਨੇ ਉਸ ਵਕਤ ਵੱਡੇ ਵੱਡੇ ਦਰਿਆਵਾਂ ਦੇ ਉੱਪਰ, ਵੱਡੀਆਂ ਵੱਡੀਆਂ ਨਹਿਰਾਂ ਦੇ ਉੱਪਰ, ਉਹ ਪੁਲ ਅੱਜ ਵੀ ਕਾਇਮ ਖੜ੍ਹੇ ਨੇ। ਜਿਵੇਂ ਕਿ ਸਾਹਮਣੇ ਆਪਾਂ ਦੇਖ ਰਹੇ ਹਾਂ, ਇਹ ਰੇਲਵੇ ਦਾ ਪੁਲ ਹੈ ਜਿਹੜਾ ਕਾਲੇ ਰੰਗ ਦਾ ਤੁਸੀਂ ਇੱਕ ਦੇਖ ਰਹੇ ਹੋ ਜਰਖਤ ਦਾ। ਇਹ ਪੁਲ ਦੇਖ ਲਓ, ਬੰਦ ਹੋਏ ਵੀ ਘੱਟੋ ਘੱਟ ਅੱਧੀ ਸਦੀ ਹੋ ਗਈ ਹੈ ਤੇ ਲੇਕਿਨ ਜਿਹੜਾ ਇਹ ਪੁਲ ਹੈ ਅੱਜ ਵੀ ਜਾਣੀ ਇਹਨੂੰ ਸਿੱਟਣਾ ਇੱਕ ਬਹੁਤ ਵੱਡੀ ਚੁਣੌਤੀ ਬਣਿਆ ਹੋਇਆ ਹੈ। ਤੇ ਅੰਗਰੇਜ਼ਾਂ ਦੀ ਜਿਹੜੀ ਵੱਡੀ ਨੀਤੀ ਸੀ, ਉਹ ਇਮਾਨਦਾਰੀ ਤੇ ਚੱਲਦੇ ਸੀ। ਤੇ ਇਹ ਬਹੁਤ ਕੀਮਤੀ ਜਿਹੜੀ ਲੱਕੜ ਹੈ। ਸੋ ਰਿਕੁਐਸਟ ਕਰਾਂਗੇ, ਪਲੀਜ਼ ਨਿਊਜ਼ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਵਿਚਾਰ ਵੀ ਜਿਹੜੇ ਨੇ ਜਰੂਰ ਤੁਸੀਂ ਸ਼ੇਅਰ ਕਰਿਓ। ਤੁਹਾਡਾ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜੈ ਹਿੰਦ।
ਕਿਸਾਨ ਖੁਸ਼ਹਾਲ ਤਾਂ ਦੇਸ਼ ਖੁਸ਼ਹਾਲ। ਕੇਐਸ ਗਰੁੱਪ ਮਲੇਰਕੋਟਲਾ ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ 9355 ਸੈਲਫ ਕੰਬਾਈਨ ਨਵੇਂ ਫੀਚਰਸ ਦੇ ਨਾਲ।